ਤਿੰਨ ਸੱਸਿਆਂ ਦਾ ਮੈਨੂੰ ਵੀਰ ਜੀ ਹੁਣੇ ਮਿਲੇ, ਕਹਿੰਦੇ ਜ਼ਰੂਰ ਜ਼ਿਕਰ ਕਰਿਓ। ਪਹਿਲਾ ਸੱਸਾ ਗੁਰਮਤਿ ਦਾ ਸੁਣਨਾ। ਹੁਣ ਤੁਸੀਂ ਕਿੰਨੀ ਸੰਗਤ ਸੁਣ ਰਹੇ ਹੋ, ਹੱਸ ਵੀ ਰਹੇ ਹੋ, ਗੰਭੀਰ ਵੀ ਹੋ, ਸਿਰ ਵੀ ਹਿਲਾਉਂਦੇ ਹੋ, ਸੁਣ ਰਹੇ ਆ ਨਾ? ਤੇ ਜਿਹੜਾ ਸੁਣਨ ਹੀ ਨਹੀਂ ਆਇਆ ਉਹਨੂੰ ਕੀ ਪਤਾ ਲੱਗਣਾ। ਪਹਿਲਾ ਸੱਸਾ ਸੁਣੋ। ਆਪਣੀ ਗੱਡੀ 'ਚ ਕੀ ਸੁਣਦੇ ਆ? ਗਾਣੇ। ਮੋਬਾਈਲ 'ਚ ਕੀ ਸੁਣਦੇ? ਗਾਣੇ। ਵਿਆਹ 'ਚ ਕੀ ਸੁਣਦੇ? ਆਪਣੇ ਲੈਪਟਾਪ ਰੂਮ 'ਚ ਕੀ ਸੁਣਦੇ? ਤੇ ਵਿਗੜ ਗਏ ਨਿਆਣੇ ਕਿ ਨਹੀਂ? ਆਖੋ ਵਾਹਿਗੁਰੂ। ਅਸੀਂ ਖੁਦ ਮੋਨੇ ਸੀ, ਅਸੀਂ ਵੀ ਕਿਸੇ ਨੂੰ ਸੁਣਿਆ ਸੀ ਤੇ ਅੱਜ ਵੇਖ ਲਓ ਕਿੰਨਾ ਪਿਆਰ ਹੈ। ਪਹਿਲਾਂ ਸੁਣਨਾ ਸ਼ੁਰੂ ਕਰੋ, ਫਿਰ ਦੂਜਾ ਸੱਸਾ ਸਮਝ ਆਉਣੀ। ਜਦੋਂ ਬੰਦੇ ਨੂੰ ਸਮਝ ਆਉਣ ਲੱਗ ਪੈਂਦੀ ਨਾ, ਵੱਡੇ ਵੱਡੇ ਦੋ ਨੰਬਰੀਏ ਬੰਦੇ ਅਰਦਾਸ ਕਰਾ ਕੇ ਰੋਂਦੇ ਵੇਖੇ, ਬਾਬਾ ਪਿਛਲੇ ਔਗਣ ਬਖਸ਼ ਲੈ। ਸਮਝ ਆ ਗਈ ਨਾ ਵੀ ਹੈ ਨਹੀਂ ਕੱਖ ਵੀ। ਤੇ ਤੀਜਾ ਸੱਸਾ ਸਮਾਪਤੀ ਆ, ਸਮਾ ਜਾਣਾ, ਜਿੱਦਣ ਆਪਾਂ ਅੱਖਾਂ ਮੀਟ ਜਾਣੀਆਂ। ਕਿਆਮਤ ਕਾ ਦਿਨ ਆ ਗਿਆ, ਰਫਤਾ ਰਫਤਾ ਮੁਲਾਕਾਤ ਕਾ ਦਿਨ ਬਦਲਤੇ ਬਦਲਤੇ, ਪਤਾ ਨਹੀਂ ਕਦੋਂ ਇਹਨੇ ਰੁਕ ਜਾਣਾ। ਸੋ ਖੈਰ, ਆਪਾਂ ਜਿਹੜੇ ਵਿਸ਼ੇ ਆਰੰਭੇ ਉਧਰ ਚੱਲੀਏ, ਆਖੋ ਸਤਨਾਮ। ਬਾਬਾ ਫਰੀਦ ਸਾਹਿਬ ਪਹਿਲੀ ਅਰਦਾਸ ਕਰਦੇ ਸਾਡੇ ਲਈ ਤੇ ਆਪਣੇ ਲਈ ਇਹਨਾਂ ਅੱਖਾਂ ਦੀ। ਕਾਗਾ ਕਰੰਗ ਟੰਡੋਲਿਆ, ਸਾਰੇ ਗਾਓ, ਕਾਗਾ ਸਗਲਾ ਖਾਇਆ ਮਾਸ, ਇਹ ਦੁਇ ਨੈਣਾ ਪਿਰ ਦੇਖਨ ਕੀ। ਦੂਸਰੀ ਅਰਦਾਸ ਉਹਨਾਂ ਕੀਤੀ ਹੈ ਇੱਥੋਂ, ਅੱਖਾਂ ਚੀਜ਼ ਨੂੰ ਵੇਂਹਦੀਆਂ ਏ ਤੇ ਜਿਹੜੀ ਪ੍ਰਵਾਨਗੀ ਆ ਨਾ, ਉਹ ਦਿਲ ਦਿੰਦਾ। ਆਪਾਂ ਕਹਿੰਦੇ ਨਾ ਫਲਾਣੇ ਨੇ ਫਲਾਣੇ ਨੂੰ ਵੇਖਿਆ ਤੇ ਉਸ ਵਸਤੂ ਤੇ ਮੇਰਾ, ਬੋਲੋ, ਦਿਲ ਆ ਗਿਆ ਮਿੱਤਰਾ, ਤੇ ਇਹ ਚੀਜ਼ ਆਪਾਂ ਹੁਣ ਲੈ ਆਉਣੀ, ਭਾਵੇਂ ਕਿਸ਼ਤਾਂ ਤੇ ਲਿਆਈਏ, ਭਾਵੇਂ ਪੈਲੀ ਵੇਚੀਏ। ਹੁਣ ਅਮਰੀਕਾ ਦੇ ਵਿੱਚੋਂ ਜਦੋਂ ਜਿਹੜੇ ਗਏ ਉਹ ਫੋਟੋ ਪਾਉਂਦੇ ਆ ਜਾਂ ਥੋੜ੍ਹਾ ਬਹੁਤ ਵੀਡੀਓ, ਜਦੋਂ ਆਪਣੀਆਂ ਅੱਖਾਂ ਵੇਂਹਦੀਆਂ ਬੰਦਾ ਕਹਿੰਦਾ ਬਾਪੂ ਵੇਚ ਦੇ 2 ਕਿੱਲੇ, ਆਖੋ ਸਤਨਾਮ। ਮੈਂ ਵੀ ਇੱਕ ਵਾਰੀ ਬਰਫ਼ 'ਚ ਖੜੋਣਾ ਜ਼ਰੂਰ ਸਮੁੰਦਰ ਤੇ। ਫੋਟੋ 'ਚ ਕੁਝ ਹੋਰ ਹੁੰਦਾ ਤੇ ਰੀਅਲ ਹੋਰ ਹੁੰਦਾ। ਅਸੀਂ ਵੀ ਪਹਿਲੋਂ ਫੋਟੋ ਵੇਹਣੇ ਹੁੰਦੇ ਸੀ, ਜਦੋਂ ਰੀਅਲ ਵੇਖਿਆ ਨਾ, ਫਿਰ ਪਤਾ ਲੱਗਾ ਵੀ ਨਹੀਂ, ਹਾਥੀ ਕੇ ਦਾਂਤ ਦਿਖਾਨੇ ਵਾਲੇ ਔਰ ਤੇ ਖਾਨੇ ਵਾਲੇ। ਸਾਡੇ ਪੰਜਾਬ ਨੂੰ ਨਜ਼ਰ ਲੱਗੀ, ਉਹ ਫੋਟੋ ਨਹੀਂ ਪਾਈ ਜਿੱਥੇ ਲੇਬਰ ਕਰਦੇ ਆ, ਜਿੱਥੇ ਅਗਲਿਆਂ ਨੇ ਕੁੱਬੇ ਕੀਤਾ, ਉਹ ਪਾਈ ਜਿੱਥੇ ਥੋੜ੍ਹਾ ਟੌਰ ਟੂਰ ਕੱਢ ਕੇ। ਉਹ ਜਿਹੜੇ ਇੱਥੋਂ ਵਾਲੇ ਉਹ ਵਿਚਾਰੇ ਬਿਮਾਰ ਹੋ ਗਏ। ਵੇਖੋ, ਬਾਣੀ ਤੋਂ ਬਾਹਰ ਮੈਂ ਵਿਚਾਰ ਨਹੀਂ ਕਰਾਂਗਾ। ਇੱਕ ਬਾਬਾ ਜੀ ਦੇ ਸ਼ਲੋਕ ਦੀ ਅਰਥ ਹੋ ਰਿਹਾ ਡੂੰਘੇ। ਕਿੰਨਾ ਪਿਆਰ 1430 ਅੰਗ ਸਾਨੂੰ ਦੇ ਕੇ ਗਏ, ਪਰ ਪੜ੍ਹੇ ਨਹੀਂ ਨਾ।
ਤੇ ਜਿਹੜੇ ਸਾਡੇ ਆਗੂ ਸੀ ਮਾਫੀ ਦੇਣੀ, ਉਹਨਾਂ ਵੀ ਲੋਕਾਂ ਨੂੰ ਆਪਣੇ ਨਾਲ ਹੀ ਜੋੜ ਲਿਆ, ਇੱਧਰ ਜੁੜਨ ਹੀ ਨਹੀਂ ਦਿੱਤਾ। ਆਖੋ ਵਾਹਿਗੁਰੂ। ਇੰਨਾ ਜ਼ਰੂਰ ਕਿਹਾ ਵੀ ਫਲਾਣੇ ਬਾਬਾ ਜੀ ਬੈਠੇ, ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ। ਗੁਰੂ ਗ੍ਰੰਥ ਸਾਹਿਬ ਤੇ ਪ੍ਰਕਾਸ਼ ਸੀ, ਪਰ ਗੁਰੂ ਦੀ ਗੱਲ ਨਹੀਂ ਨਾ ਦੱਸੀ ਬਾਬੇ ਨੇ। ਉਹ ਤੇ ਆਪਣੇ ਆਪ ਨੂੰ ਮੱਥਾ ਟਿਕਾ ਗਿਆ। ਗੱਜ ਕੇ ਆਖੋ ਸਤਨਾਮ। ਹੁਣ ਕੋਈ ਵੀ ਸੰਗਤ ਵਸਤੂ ਚੜਾਉਂਦੀ ਆ, ਵਰਤਦਾ ਕੌਣ ਭਲਾ? ਅਸੀਂ ਵਰਤਣੀ ਆ। ਸਤਿਗੁਰੂ ਤਾਂ ਰੱਜੇ ਹੋਏ ਐ ਚੌਂਕੜਾ ਮਾਰ ਕੇ ਬੈਠੇ ਆ। ਕੋਈ ਜੋ ਵੀ ਗੁਰੂ ਘਰ ਚੜਾਵੇ, ਸਭ ਤੋਂ ਪਹਿਲਾਂ ਉਹ ਕਿਹਦੇ ਕੋਲ ਜਾਂਦਾ ਹੈ? ਪ੍ਰਬੰਧਕ ਕੋਲੇ। ਜੇ ਤੇ ਪ੍ਰਬੰਧਕ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਵਰਗਾ ਹੋਵੇਗਾ, ਜੇ ਕੋਈ ਪ੍ਰਬੰਧਕ ਗੁਰੂ ਅਮਰਦਾਸ ਮਹਾਰਾਜ ਵਰਗਾ ਹੋਵੇਗਾ, ਜੇ ਕੋਈ ਪ੍ਰਬੰਧਕ ਗੁਰੂ ਅਰਜਨ ਸਾਹਿਬ ਮਹਾਰਾਜ ਵਰਗਾ ਹੋਵੇਗਾ, ਤੇ ਚੜ੍ਹਾਈ ਹੋਈ ਤੁਹਾਡੀ ਭੇਟਾ ਜਿਹੜੀ ਉਹ ਟਿਕਾਣੇ ਪਹੁੰਚ ਜੇਗੀ। ਗਰੀਬ ਦਾ ਮੂੰਹ ਬੋਲੋ।